ਪੁੱਛੋ ਇਹਨਾਂ ਕੋਲ।
ਹਾਂ, ਇਹ ਜ਼ਿਆਦਾ।
ਮੰਜੀ ਆ ਗਏ।
ਹੁਣ ਕੀ ਪੀਓਗੇ? ਚਾਹ ਪੀਓਗੇ ਕਿ ਲੱਸੀ ਪੀਓਗੇ?
ਇਹ ਤੁਹਾਡੇ ਜਿਹੜੇ ਨਾਲ ਖੜੇ ਨਾ ਬਜ਼ੁਰਗੋ, ਇੱਥੇ ਬੈਠੋ, ਤੁਹਾਨੂੰ ਦੱਸਦੇ ਆ।
ਇੱਥੇ ਛਾਵੇਂ ਪਾਓਗੇ ਧੁੱਪੇ।
ਕੋਈ ਗੱਲ ਨਹੀਂ।
ਮਮੋਨ ਸਾਹਿਬ ਆ ਜਾ।
ਕੋਈ ਗੱਲ ਨਹੀਂ।
ਇੱਥੇ ਬੈਠੋ ਨਾ ਤੁਸੀਂ, ਬੈਠੋ ਬੈਠੋ।
ਹਾਂਜੀ ਹਾਂਜੀ।
ਇਹਨਾਂ ਨੂੰ ਬਹੁਤ ਜ਼ਿਆਦਾ ਪਤਾ ਕਿਉਂਕਿ ਜਿਸ ਵੇਲੇ ਪਾਰਟੀਸ਼ਨ ਹੋਈ ਨਾ, ਹਾਂ, ਇਹਨਾਂ ਦੀ ਵਾਲਦਾ ਨੇ ਉਹਨਾਂ ਨੂੰ ਬਕੌਲ ਉੱਤੇ
ਹਾਂਜੀ। ਉਮਰ ਵੀ ਇੱਕੋ ਜਿਹੀ ਹੈ।
ਕਿੰਨੀ ਉਮਰ ਤੁਹਾਡੀ ਹੁਣ?
ਬਾਸ਼ਾ।
ਤੇ ਹੈ ਵੀ ਇੱਥੋਂ ਪੁਰਾਣੇ ਇੱਥੋਂ ਦੇ।
ਤੁਸੀਂ ਜਦੋਂ ਗਏ ਜੇ ਨਾ,
ਹਾਂ,
ਓਏ ਸੱਚ,
ਉਦੋਂ ਮੈਂ ਛੇ ਸਾਲ ਦਾ ਸੀ।
ਮੈਂ ਉਦੋਂ ਨੌਂ ਸਾਲ ਦਾ ਸੀ।
ਤੁਸੀਂ ਨਾ।
ਅੱਛਾ, ਤੁਹਾਡੇ ਨਾਲੋਂ ਵੀ ਮਾਂ ਉਹ ਛੋਟਾ ਲਤੀਫ ਜ਼ਿਆਦਾ ਉਮਰ ਉਹਨਾਂ ਦੀ।
ਤੁਹਾਡਾ ਨਾਂ ਕੀ ਹੈ ਬਜ਼ੁਰਗੋ?
ਮੇਰਾ ਨਾਮ ਲਤੀਫ ਹੈ, ਮੁਹੰਮਦ ਲਤੀਫ।
ਤੇ ਤੁਸੀਂ ਅਹ, ਲੋਹਾਰ ਹੋ?
ਹਾਂ, ਲੋਹਾਰ।
ਅੱਛਾ, ਇਹਨਾਂ ਦਾ ਇੱਕ ਦੋਸਤ ਸੀਗਾ, ਇਹਨਾਂ ਦੇ ਵਾ- ਪਿਤਾ ਜੀ ਦਾ ਇੱਕ ਦੋਸਤ ਸੀਗਾ,
ਪੱਗ ਵੱਟ ਭਰਾ ਬਣੇ ਸੀਗੇ ਇਮਾਮਦੀਨ ਲੋਹਾਰ।
ਇਮਾਮਦੀਨ ਲੋਹਾਰ, ਅੱਛਾ।
ਬਲਦੀਪ ਮਾਮਦੀ ਲੁਹਾਰਾ ਹੀ ਹੁੰਦਾ, ਅਹ, ਰਮਜ਼ਾਨ ਹੋਣਾ ਦਾ ਚਾਚਾ।
ਪਤਾ ਇਮਾਮਦੀਨ ਲੋਹਾਰ?
ਇਮਾਮਦੀਨ ਲੋਹਾਰ ਦੋ ਤਿੰਨ।
ਦੋ ਤਿੰਨ ਨੇ। ਹਾਂ,
ਹਾਂ, ਉਹ ਉਹ ਫਿਰ ਹੋਰ ਹੈ, ਉਹ ਨਹੀਂ
ਮਿਸਤਰੀ ਮਾਮਦੀਨ ਨਾ ਹੋਵੇ ਭਾਈ।
ਇਹ
ਨਕਲ ਨਹੀਂ।
ਨਹੀਂ, ਇੱਕ ਮਿੰਟ ਉਹ ਦੱਸ।
ਇੱਕ ਇਹ ਇਮਾਮਦੀਨ ਸੀ, ਇੱਕ ਉਹ ਇਮਾਮਦੀਨ ਸੀ ਆਪਣੇ ਦਾ ਸ਼ਾਬਰਾਂ ਦਾ ਪਿਓ,
ਕਿਹੜਾ? ਹਾਂ, ਉਹ ਵੀ ਲੁਹਾਰ ਨੇ। ਹਾਂ, ਇਹ ਫਿਰ ਉੱਥੇ ਹੀ।
ਉਹ ਵੀ ਲੋਹਾਰ।
ਹਾਂ,
ਉਹਦੇ ਚਾਰ ਪੰਜ ਮੁੰਡੇ ਸੀਗੇ ਇਮਾਮਦੀਨ ਦੇ, ਬਹੁਤ ਜਵਾਨ ਮੁੰਡੇ।
ਉਹ ਹੀ ਹੋਏਗਾ, ਉਹ ਹੀ
ਉਹ ਹੋਵੇਗਾ ਫਿਰ।
ਉਹਦੇ
ਉਹ ਸ਼ਾਹ ਹੋਰਾਂ ਦਾ
ਹਾਂਜੀ, ਹਾਂ,
ਹਾਂ,
ਦਾਦਾ ਜਾਂ ਪਿਓ ਉਹ।
ਉਹ ਹੋਈ।
ਉੱਥੇ ਜਾਣਾ ਪਏਗਾ।
ਉਹਦੇ ਚਾਰ ਪੰਜ, ਉਹਦੇ ਤਿੰਨ ਚਾਰ ਮੁੰਡੇ ਸੀ।
ਹਾਂ, ਤਿੰਨ ਚਾਰ ਮੁੰਡੇ ਸੀ, ਬੜੇ ਜਵਾਨ ਮੁੰਡੇ ਸੀ ਉਦੋਂ
ਦੋ ਹੀ ਸਨ ਯਾਸੀਨ ਤੇ
ਨਹੀਂ, ਇਹਨੂੰ ਪਤਾ।
ਉਹਨਾਂ ਦੇ ਨਾਲ।
ਇਹ ਉਹ ਹੀ।
ਹੂੰ।
ਇਹ ਤੁਹਾਡੀ ਰਿਹਾਇਸ਼ ਕਿੱਥੇ ਸੀ?
ਇਹਨਾਂ ਦਾ ਘਰ ਵੀ ਉਧਰ ਹੀ ਸੀ ਇਹਨਾਂ ਦਾ।
ਰਿਹਾਇਸ਼ ਉਹਨਾਂ ਦੇ ਨਾਲ ਸੀ, ਉਹ ਸਾਡੇ ਪਿਛਵਾੜੇ ਤੇ ਉਹਨਾਂ ਦਾ ਘਰ ਸੀ
ਅੱਛਾ,
ਤੇ ਉਹਨਾਂ ਨੇ ਸਾਨੂੰ ਰੱਖਿਆ ਤਿੰਨ ਦਿਨ ਉੱਥੇ।
ਇੱਥੇ
ਇਹਨਾਂ ਦੀ ਇਹਨਾਂ ਇਹਨਾਂ ਦੇ ਵੱਡ ਵਡੇਰਿਆਂ ਦੀ ਜਾਨ ਬਚਾਈ ਸੀ ਉਹਨਾਂ ਨੇ ਸੰਤਾਲੀ ਵੇਲੇ ਜਦੋਂ ਹਾਲਾਤ ਖਰਾਬ।
ਮੇਰੀ ਵੀ, ਮੈਂ ਵੀ ਨਾਲ ਸੀਗਾ, ਮੈਂ ਵੀ ਨਾਲ ਹੀ ਸੀਗਾ।
ਜੀ ਜੀ।
ਨਾਲ ਹੀ ਸਨ ਕਿ ਜਦੋਂ ਦਸ ਛੇ ਸੱਤ ਸਾਲ ਦਾ,
ਹਾਂ,
ਹਾਂ, ਤੇ ਇਹ ਸਪੈਸ਼ਲ ਉਹਨਾਂ ਨੂੰ ਮਿਲਣ ਵਾਸਤੇ ਆਏ ਨੇ ਇੱਥੇ।
ਅੱਠ ਸਾਲ ਦਾ। ਅੱਛਾ ਅੱਛਾ। ਹੁਣ ਤੁਹਾਡੀ ਪਹਿਲਾਂ ਸੇਵਾ ਕਰੀ ਸੀ।
ਅੱਛਾ, ਤੁਹਾਡੇ ਤੁਹਾਡੇ ਪਿਤਾ ਜੀ ਦਾ ਕੀ ਨਾਂ ਸੀ? ਤੁਹਾਡੇ ਪਿਤਾ ਜੀ ਦਾ
ਮੇਰੇ ਨਾਂ ਇਸਮਾਇਲ ਸੀ, ਮੇਰੇ ਦਾਦੇ ਦਾ ਨਾਂ ਸੀ ਮ- ਦੂਜਾ ਆਪਣਾ।
ਇਸਮਾਈਲ।
ਕੋਈ ਤੁਹਾਨੂੰ ਸਿੱਖਾਂ ਦੇ ਨਾਮ ਯਾਦ ਆ ਜਿਹੜੇ ਸੰਤਾਲੀ ਤੋਂ ਪਹਿਲੇ ਤੁਹਾਡੇ ਨਾਲ ਰਹਿੰਦੇ ਸੀ?
ਉਹ ਮੈਂ ਉਹ ਬਾਲ ਸਾਂ ਐਡਾ ਹੋਇਆ ਬਾਲ ਬੱਚੇ, ਉਹ ਜਿਹੜੇ ਇਸ ਤਰ੍ਹਾਂ ਆਵੇ ਸੀ ਨਾ, ਮੇਰੇ ਵਾਲਿਦ ਦੇ ਨਾਲ ਜਾਂਦੇ ਸੀ, ਉਹ ਉਹਨਾਂ ਨੂੰ ਮੈਂ ਜਾਣਦਾ, ਬਾਕੀ ਮੈਨੂੰ ਐਡਾ।
ਹੂੰ ਹੂੰ
ਨਾਵਾਂ ਦਾ ਨਹੀਂ ਇਹਨੂੰ ਪਤਾ।
ਹਾਂ ਹਾਂ।
ਨਾਵਾਂ ਦਾ ਨਹੀਂ ਪਤਾ। ਅੱਛਾ ਅੱਛਾ, ਕੋਈ ਤੁਹਾਡੇ ਪਿਤਾ ਜੀ ਨੇ, ਵਾਲਦ ਸਾਹਿਬ ਨੇ ਨੇ ਕੋਈ ਨਾਮ ਦੱਸੇ ਹੋਣ ਕਿ ਫਲਾਣਾ ਬੰਦਾ ਰਹਿੰਦਾ ਸੀ, ਜਾਂ ਕੋਈ ਇਹਨਾਂ ਦਾ ਗੁਰਦੁਆਰਾ ਸੀ, ਜਾਂ ਕੋਈ ਇਹਨਾਂ ਦੀ ਕੋਈ ਕੋਈ ਐਸੀ ਚੀਜ਼, ਕੋਈ ਗੱਲਬਾਤ, ਕੋਈ ਨਿਸ਼ਾਨੀ ਦੱਸੀ ਹੋਵੇ ਜਿੱਥੋਂ ਆਪਾਂ ਸੁਰਾਗ ਲਗਾ ਸਕੀਏ?
ਆਹੋ, ਨਾਮ ਤਾਂ ਦੱਸਿਆ, ਪਤਾ ਹੀ ਹੈ, ਉਹ ਬਾਅਦ ਵੀ ਪਤਾ ਲੱਗਦਾ ਰਿਹਾ, ਆਹ ਗੁਰਦੁਆਰਾ, ਆਹ ਗੁਰਦੁਆਰਾ। ਬਾਕੀ ਸਾਰੇ ਨਾਂ ਸਾਰੇ ਸਾਡੇ ਮਹੱਲੇ 'ਚ ਹੈਗੇ ਸਿਰਫ ਆਹ ਦੋ ਤਿੰਨ ਚਾਰ ਘਰ ਹੀ ਜੱਟਾਂ ਦੇ।
ਗੁਰਦੁਆਰੇ ਤੇ ਦੋ ਸਨ ਰਾਜੇ ਨੇ ਮੁਕੰਮਲ।
ਤੁਸੀਂ ਬੰਦੇ ਕੀ ਦੇ ਮਹੱਲੇ ਦੇ ਹੋ?
ਆਹ ਬੰਦੇ ਕੀ ਮਰਦੇ।
ਜੇ ਤੁਸੀਂ ਤਿੰਨ ਚਾਰ ਘਰ ਸੀ ਤੇ ਫਿਰ ਇਹਨਾਂ ਦਾ ਘਰ ਹੈ ਸੀ ਵਿੱਚ, ਫਿਰ ਇਹ ਤੁਹਾਡੇ ਮਹੱਲੇ ਦੇ ਹੀ ਆ, ਇਹ ਵੀ ਬੰਦੋਕੇ ਮਹੱਲੇ ਦੇ ਆ,
ਇਹ ਆਪਣੇ ਮਹੱਲੇ, ਐਸ ਮਹੱਲੇ ਦੇ ਨੇ।
ਇਹ ਤੁਹਾਡੇ ਮਹੱਲੇ ਦੇ ਹੀ ਆ। ਫਿਰ ਤੁਹਾਨੂੰ ਮਾੜਾ ਮੋਟਾ ਕੋਈ ਜ਼ੋਰ ਪਾਓ ਜ਼ਿਹਨ ਤੇ, ਕੋਈ ਗੱਲਬਾਤ ਨਹੀਂ ਗਿਆ।
ਮਾਂ ਜੀ ਦਾ ਵੀ ਹੈਗਾ ਸੀ ਆ ਲੁਹਾਰ, ਤੇ ਆਹ ਮਾਮਲੇ ਸੀ ਜਿਹੜਾ, ਇਹ ਤਾਂ ਉਦੋਂ ਦੇ ਮੁੰਡੇ ਮੰਡੇ ਕੋਲ ਨਹੀਂ ਸੀ ਹੈਗੇ।
ਕਿਹੜਾ? ਹਾਂ,
ਹਾਂ,
ਆਏ ਦੇ।
ਹੁਣ ਤੇ ਇਮਾਮ ਦੀਨ ਪੋਤਰਿਆਂ ਪੜਪੋਤਰਿਆਂ ਵਾਲਾ ਹੋਣਾ ਹੈ।
ਹਾਂਜੀ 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 ਹਾਂਜੀ।
ਨਹੀਂ, ਬਹੁਤ ਹੋ ਗਿਆ
ਜਿਹਦੇ ਤਿੰਨ ਚਾਰ ਮੁੰਡੇ ਸੀ ਨਾ ਇਮਾਮਦੀਨ ਦੇ, ਉਹ ਚਾਹੀਦਾ ਬੰਦਾ, ਉਹਨਾਂ ਦਾ ਘਰ ਚਾਹੀਦਾ।
ਹਾਂ ਜੀ।
ਉਹ ਇਮਾਮਦੀਨ ਉਹੀ ਹੀ ਹੈ ਬਾਈ।
ਯਾਰ। ਇਹ ਅਹ, ਜਿਹੜੇ ਜਿੱਥੇ ਆਗੇ ਖਾਂ ਦਾ ਘਰ ਹੈ ਨਾ, ਕਿਉਂ ਲਤੀਫ, ਇਹ ਉਧਰ ਰਹਿੰਦੇ ਹੋਣਗੇ ਹੈਂ, ਉਧਰ
ਹਾਂ,
ਕੋਈ ਆਪਣੇ ਘਰ ਦੀ ਲੋਕੇਸ਼ਨ ਕੋਈ?
ਹੀ ਘਰ ਹੈ।
ਲੋਕੇਸ਼ਨ ਮੈਂ ਸਾਰੀ ਦੱਸ ਰਿਹਾ ਨਾ, ਉਹਦੇ ਬੈਕ ਸਾਈਡ ਤੇ ਇਸ ਤਰ੍ਹਾਂ ਤਕੀਆ ਸੀ ਤੇ
ਹਾਂ, ਤਕੀਆ ਤੇ ਇੱਕ ਉਹ ਵੀ ਸਾਹਮਣੇ ਹੈ।
ਤਕੀਆ ਤੇ ਇਹੋ ਹੀ ਹੈ, ਇਹੋ ਹੀ ਹੈ ਬਸ।
ਤਕੀਆ ਹੈ, ਲੇਕਿਨ ਇਹ ਘਰ ਕਹਿੰਦੇ ਨਾ ਬਾਅਦ
ਨਹੀਂ ਨਹੀਂ, ਇਹ
ਨਹੀਂ ਨਹੀਂ
ਚ ਬਣਾਇਆ।
ਤੁਹਾਡਾ ਘਰ ਨਹੀਂ ਹੈ ਤੇ ਸਿਰਫ ਮਿਲਣ ਆਏ ਆ।
ਨਹੀਂ ਨਹੀਂ, ਉਹ ਸਹੀ ਨੇ, ਉਹ
ਨਹੀਂ, ਇਹਨਾਂ ਨੇ ਬਾਅਦ, ਉਹ ਸਾਡੇ ਘਰ ਦੇ ਪਿਛਲੇ ਪਾਸੇ
ਉਹ ਦੱਸ ਰਹੇ।
ਸਹੀ,
ਇਮਾਮਦੀਨ ਦਾ ਘਰ ਸੀ।
ਅੱਛਾ
ਇਹ ਸਹੀ ਨੇ, ਟੱਟੀਆਂ ਉਹਨਾਂ ਦੇ ਬਾਹਰ ਸਾਈਡ ਤੇ ਨੇ।
ਉਹਦੇ ਉਹਦੇ ਇੱਧਰਲੇ ਪਾਸੇ ਗਲੀ ਸੀ ਇਮਾਮਦੀਨ ਦੇ, ਗਲੀ ਦੇ ਨਾਲ ਸੁਨਿਆਰੇ ਦੀ ਦੁਕਾਨ ਸੀ ਇੱਕ।
ਆ ਗਲੀ ਦੇ ਨਾਲ ਸੁਨਿਆਰੇ ਦੀ ਦੁਕਾਨ।
ਉਹ ਖਿਜ਼ਰ ਸੁਨਿਆਰੇ ਅੱਗੇ।
ਹਾਂ
ਉਧਰ ਹੀ ਉੱਥੇ ਆਗੇ ਖਾਂ ਮੱਛੀ ਵਾਲੇ
ਉਹ ਮੱਛੀ ਵਾਲੇ ਚੌਂਕ।
ਉਹ
ਦਾ।
ਹਾਂ, ਸੁਨਿਆਰਾ ਸੀ।
ਮੈਨੂੰ ਲੱਗਦਾ ਵੀ ਘਰ ਵੀ ਉਹਨਾਂ ਦਾ ਭਾਵੇਂ ਬੱਚਾ ਵਾਲਾ ਹੀ ਹੋਵੇ।
ਮਾਂ ਦੇ ਆ ਕਾਲੇ ਦਾ ਪਿਓ, ਮਾਂ ਦੇ ਕਾਲੇ ਦਾ ਪਿਓ ਬਣਾ ਕੇ ਬੜਾ ਜਵਾਨ ਸੀ ਤੇ ਸੋਹਣਾ ਹੀ
ਉਹ ਹੁਣ ਕੋਈ ਬਦਲ ਗਿਆ।
ਹਾਂ
ਬੜਾ।
ਨਹੀਂ, ਉਹ ਤੇ ਬਾਬਾ ਕਾਲਾ ਸੀ ਤੇ ਉਹ ਇਮਾਮਦੀਨ ਜਿਹੜਾ,
ਹਾਂ ਹਾਂ
ਉਹਨੇ ਮਾਂ ਦੇ ਦਾ ਬਾਅਦ ਸੀ ਨਾ,
ਹਾਂ, ਯਕੂਬ ਹੈ।
ਹਾਂ,
ਕਾਲਾ ਤਾਂ ਉਦੋਂ ਥੋੜੀ ਉਮਰ ਦਾ ਸੀ।
ਅੱਛਾ, ਇਹਨਾਂ ਦੇ ਘਰ ਦਾ ਬਹੁਤ ਤਗੜਾ ਦਰਵਾਜ਼ਾ
ਬੜੇ ਜਵਾਨ ਮੁੰਡੇ ਸੀ ਉਹ।
ਹਾਂ,
ਸੀ, ਬਹੁਤ ਵੱਡਾ ਦਰਵਾਜ਼ਾ ਸੀ, ਜਿੱਦਾਂ ਪਿੱਛੇ ਇੱਕ ਦੋ ਦਰਵਾਜ਼ੇ ਲੰਘੇ ਨੇ।
ਨਾਲ
ਨਹੀਂ, ਇਹ ਨਹੀਂ, ਇਹਨਾਂ ਵਿੱਚੋਂ ਕੋਈ ਦਰਵਾਜ਼ਾ।
ਨਹੀਂ ਨਹੀਂ ਨਹੀਂ, ਵੈਸੇ ਦੱਸ ਰਿਹਾ।
ਨਾਲ ਮੱਖਣ ਸੁਨਿਆਰੇ ਦਾ ਘਰ ਸੀ।
ਹਾਂ ਹਾਂ, ਮੱਖਣ ਸੁਨਿਆਰਾ ਕਤਲ ਹੋ ਗਿਆ ਸੀ।
ਮੱਖਣ ਸੁਨਿਆਰੇ ਕਤਲ ਹੋ ਗਿਆ ਸੀ।
ਬਸ ਬਸ ਇਹ ਇਹੋ ਹੀ ਹੈ, ਇੱਥੇ ਹੀ ਸਨ।
ਮੱਖਣ ਸੁਨਿਆਰਾ ਕਤਲ ਹੋ ਗਿਆ ਸੀ, ਰਾੜੀਆਂ ਨੇ ਕੀਤਾ,
ਕਤਲ ਹੋ ਗਿਆ ਸੀ। ਹਾਂ।
ਬਿਲਕੁਲ ਬਿਲਕੁਲ ਸਹੀ ਹੈ।
ਉਹਦੇ ਘਰ ਵਾਲੇ ਨੇ ਕਰਾਇਆ ਸੀ।
ਇੱਕ ਇੱਕ ਗੱਲ ਤੇ ਪਤਾ ਲੱਗ ਗਈ।
ਨਹੀਂ ਨਹੀਂ, ਬਹੁਤ ਪਤਾ ਲੱਗ ਗਿਆ।
ਇਹ ਹੌਲੀ ਹੌਲੀ ਸਾਹ ਲੱਗਦੇ।
ਨਹੀਂ, ਇਹ ਤਾਂ ਪਤਾ ਮੈਨੂੰ ਸਾਰਾ।
ਹਾਂ, ਇੰਨਾ ਹੀ ਪਤਾ।
ਘਰ ਵਾਲੇ ਉਹ ਤਾਂ ਮੈਨੂੰ ਵੀ ਪਤਾ, ਉਹ ਆਏ ਸੀ, ਕਹਿੰਦੇ ਨਹੀਂ ਤੁਸੀਂ ਇੱਧਰ ਆ ਬੂਹਾ ਖੋਲ੍ਹਣਾ ਯਾਰ।
ਵਿਸ਼ਵਾਸਘਾਤ ਕੀਤਾ ਉਹਦੇ ਨਾਲ, ਵਿਸ਼ਵਾਸਘਾਤ ਕੀਤਾ ਉਹਨਾਂ ਨੇ।